ਕਿਸੇ ਪਿਆਰ ਵਾਲੇ ਨੇ ਲਫ਼ਜ਼ ਲਿਖੇ ਨੇ। ਇਹ ਪੱਤਰੇ ਨਹੀਂ, ਇਹ ਅੱਖਰ ਨਹੀਂ, ਇਹ ਸੀਨਾ ਹੈ ਗੁਰੂ ਅਰਜਨ ਦਾ। ਸੁਖਮਨੀ ਪ੍ਰੇਮ ਨਾਲ ਪੜ੍ਹਨੀ ਜੋ, ਇਹ ਦਰਸ਼ਨ ਹੈ ਗੁਰੂ ਅਰਜਨ ਦਾ। ਚਿੱਤ ਵਿੱਚ ਗੁਪਤ ਖਜ਼ਾਨਾ ਸੀ, ਸੁਖਮਨੀ ਰੂਪ ਬਣਾ ਦਿੱਤਾ। ਦਿਆਲੂ ਸ੍ਰੀ ਗੁਰੂ ਅਰਜਨ ਨੇ ਸੰਗਤ ਦੀ ਝੋਲੀ ਪਾ ਦਿੱਤਾ। ਇਹ ਹੱਥਾਂ ਦੇ ਪਰਤਾਵੇ ਨੇ ਇਸ ਮੋਏ ਰੂਹ ਜਿਵਾ ਦਿੱਤੇ। ਕੋਹੜੀ ਜਿਹੇ ਵਜ਼ੀਰ ਖਾਂ ਇਸ ਕੰਚਨ ਜਿਹੇ ਬਣਾ ਦਿੱਤੇ। Sukhmani Sahib. ਮੰਗਤੇ ਅਤੇ ਭਿਖਾਰੀਆਂ ਨੂੰ ਇਸ ਸ਼ਾਹੇ ਸ਼ਹਿਨਸ਼ਾਹ ਬਣਾ ਦਿੱਤਾ। ਜੇ ਸ਼ਹਿਨਸ਼ਾਹ ਨੇ ਛੋਹਿਆ ਇਸ ਨੂੰ ਤੇ ਰੱਬ ਦੇ ਨਾਲ ਮਿਲਾ ਦਿੱਤਾ। Sukhmani Sahib. ਇਹ ਕੁੰਜੀ ਹੈ ਦੌਲਤ ਦੀ, ਇਸ ਵਿੱਚ ਗੁਪਤ ਖਜ਼ਾਨਾ ਹੈ। ਇਹ ਕੁੰਜੀ ਹੈ ਦੌਲਤ ਦੀ, ਇਸ ਵਿੱਚ ਗੁਪਤ ਖਜ਼ਾਨਾ ਹੈ। ਇਹ ਅੰਮ੍ਰਿਤ ਹੈ ਸੱਚਖੰਡ ਦਾ, ਇਹ ਦਰਗਾਹੀ ਖਜ਼ਾਨਾ ਹੈ। ਇਸ ਵਿੱਚ ਕੁਝ ਕੁਝ ਚੋਭਾਂ ਨੇ, ਚੋਭਾਂ ਵਿੱਚ ਮਿੱਠੀਆਂ ਪੀੜਾਂ ਨੇ। ਇਹਨਾਂ ਚੋਭਾਂ ਨੂੰ ਕੋਈ ਸਮਝ ਸਕੇ ਤੇ ਬਦਲਦੀਆਂ ਤਕਦੀਰਾਂ ਨੇ। Sukhmani Sahib. ਇਸ ਵਿੱਚ ਐਸੀ ਸ਼ਕਤੀ ਹੈ ਜੋ ਫਰਸ਼ੋਂ ਅਰਸ਼ ਪਹੁੰਚਾਉਂਦੀ ਹੈ। ਸਿੱਖ ਦੀ ਸਭ ਤੋਂ ਉੱਤਮ ਜਗ੍ਹਾ ਗੁਰੂ ਨਾਨਕ ਦੀ ਝੋਲੀ ਪਾਉਂਦੀ ਹੈ। Sukhmani Sahib. Sukhmani ਖਜ਼ਾਨਾ ਰਹਿਮਤ ਦਾ, ਇਹ ਝੋਲੀਆਂ ਭਰਦੀ ਜਾਂਦੀ ਹੈ। ਇਹ ਖਜ਼ਾਨਾ ਜਿਸ ਦੇ ਹਿਰਦੇ ਵਸਿਆ, ਉਹਨੂੰ ਦੁਨੀਆ ਸੀਸ ਝੁਕਾਉਂਦੀ ਹੈ। ਇਸ ਕਵੀ ਨੇ ਅਖੀਰ ਤੇ ਇੱਕ ਗੱਲ ਲਿਖੀ ਹੈ, ਧਿਆਨ ਦੇਣਾ। ਸਿੱਖੀ ਸਿਦਕ ਦੀ ਬੇੜੀ ਹੈ, ਧਿਆਨ ਦੇਣਾ। ਬਾਣੀ ਉਹੀ ਹੈ Sukhmani Sahib. ਜੇ ਕਿਸੇ ਪੜ੍ਹਨ ਵਾਲੇ ਨੂੰ ਸਿਦਕ ਨਹੀਂ, ਬਾਣੀ ਹੋਈ ਹੋਈ ਹੈ। ਸਿੱਖੀ ਸਿਦਕ ਦੀ ਬੇੜੀ ਹੈ, ਸਿਦਕ ਹੀ ਪਾਰ ਲੰਘਾਂਦਾ ਏ। ਬੇਸਿਦਕਾ ਤਾਈਓਂ ਪਿਆਰੇ ਦਰਦੀ ਪੜ੍ਹ ਕੇ ਵੀ ਗੋਤੇ ਖਾਂਦਾ ਏ।